Welcome guys. ਦੇਖੋ ਜੀ ਗਾਇਜ਼ ਮੀਂਹ। Good morning guys, good morning. ਦੇਖੋ ਗਲੀਆਂ ਸਾਡੀਆਂ, ਦੇਖੋ ਕਿੰਨਾ ਮੀਂਹ ਲੱਗਾ ਹੋਇਆ ਸਾਰੀ ਰਾਤ ਦਾ। ਦੇਖੋ, ਦੇਖੋ। Good morning guys, good morning. ਬੰਦ ਹੀ ਕਰ ਦੋ। ਹੈਲੋ ਜੀ, good morning, hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵੀ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਗਾਇਜ਼, ਬਣੇ ਰਹੀਓ ਵਲੌਗ ਵਿੱਚ ਤੇ ਮੈਂ ਤੁਹਾਨੂੰ ਦਿਖਾਵਾਂਗੀ ਅੱਜ ਕਿਚਨ ਦਾ ਤਵਾ ਕਿਵੇਂ ਸਾਫ਼ ਕਰੀਦਾ। ਸੋ ਗਾਇਜ਼, ਹੁਣ ਕਰੀਏ ਤਵੇ ਦਾ ਟੌਪਿਕ ਸ਼ੁਰੂ। ਤੇ ਮੈਂ ਰੱਖ ਲਿਆ ਤਵਾ, ਦੇਖੋ ਗੈਸ ਦੇ ਉੱਪਰ ਰੱਖ ਲਿਆ, ਗੈਸ ਚਲਾਵਾਂਗੇ ਥੱਲੋਂ ਦੀ। ਤੇ ਆ ਦੇਖੋ, ਫੁੱਲ ਗੈਸ ਕਰਕੇ ਰੱਖਤਾ। ਤੇ ਗਾਇਸ ਦੇਖੋ, ਤਵਾ ਥੋੜਾ ਜਿਹਾ ਹੋਇਆ ਪਿਆ। ਤਵਾ ਗਾਇਸ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਗੰਦਾ ਹੋਇਆ ਪਿਆ। ਦੇਖੋ, ਜਦੋਂ ਆਪਾਂ ਪਰਾਂਠੇ ਵਗੈਰਾ ਬਣਾਉਂਦੇ ਆ ਤੇ ਆ ਸਾਰੀ ਪਾਪੜੀ ਲੱਥ ਲੱਥ ਕੇ ਰੋਟੀਆਂ ਦੇ ਨਾਲ ਚੰਬੜਦੀ ਏ। ਸੋ ਕਿ ਫਿਰ ਬੱਚੇ ਬੋਲਦੇ ਨੇ ਤੇ ਮੰਮਾ ਤਵਾ ਸਾਫ਼ ਕਰ ਲਓ। ਤੇ ਹੁਣ ਮੇਰਾ ਤਵਾ ਸਾਫ਼ ਕਰਨ ਵਾਲਾ ਸੀਗਾ ਤੇ ਮੈਂ ਸੋਚਿਆ ਕਿ ਮੈਂ ਵੀਡੀਓ ਸਾਂਝੀ ਕਰਾਂ, ਵਲੌਗ ਬਣਾਵਾਂ ਇਹਦਾ, ਜੇ ਤਵਾ ਸਾਫ਼ ਕਰਨਾ ਹੀ ਆ ਤੇ ਗਾਇਜ਼ ਨੂੰ ਦਿਖਾਵਾਂ ਕਿ ਤੁਸੀਂ ਸੌਖੇ ਤੇ ਆਸਾਨੀ ਨਾਲ ਵਧੀਆ ਤਰੀਕੇ ਦੇ ਨਾਲ ਤਵਾ ਕਿਵੇਂ ਸਾਫ਼ ਕਰਨਾ ਤੁਸੀਂ। ਤੇ ਸੋ ਗਾਇਜ਼, ਆਪਾਂ ਗੈਸ ਚਲਾ ਚਲਾ ਦਿੱਤਾ ਹੈ ਤੇ ਦੇਖੋ ਹੁਣ ਗਰਮ ਹੋਣ ਲੈਣ ਤੋਂ ਪਹਿਲੇ ਫਿਰ ਆਪਾਂ ਸਟੈਪ ਨੰਬਰ ਸ਼ੁਰੂ ਕਰਾਂਗੇ। ਸੋ ਗਾਇਜ਼ ਦੇਖੋ, ਮੈਂ ਲੈ ਲਿਆ ਸਿਰਕਾ, ਸਿਰਕਾ ਲੈ ਲਿਆ ਤੇ ਇਹਦੇ ਮੈਂ ਪਾਵਾਂਗੀ ਦੋ ਤਿੰਨ ਚਮਚ ਤਵੇ ਦੇ ਉੱਪਰ, ਠੀਕ ਹੈ। ਆਹ ਦੇਖੋ ਜੀ, ਵਨ ਨੰਬਰ ਕਰ ਲਈ, ਠੀਕ ਹੈ। ਆਹ ਦੇਖੋ, ਤਵੇ ਦੇ ਉੱਤੇ ਪਾਇਆ, ਤਵਾ ਹੋ ਚੁੱਕਾ ਪੂਰੀ ਤਰ੍ਹਾਂ ਗਰਮ। ਦੋ ਤਿੰਨ ਚਮਚ ਪਾਣੇ ਆਪਾਂ ਸਿਰਕੇ ਦੇ। ਬੜੇ ਸੌਖੇ ਤੇ ਆਸਾਨੀ ਦੇ ਤਰੀਕੇ ਨਾਲ ਆਪਾਂ ਸੌਖੇ ਤਰੀਕੇ ਨਾਲ ਤਵਾ ਸਾਫ਼ ਕਰਨਾ ਹੈ। ਤੇ ਆਹ ਦੇਖੋ, ਇਹਦੇ ਉੱਤੇ ਹੀ ਪਾਵਾਂਗੇ ਇੱਕ ਚਮਚ ਭਰ ਕੇ ਪੂਰਾ ਸਰਫ ਦਾ, ਠੀਕ ਹੈ। ਇਹਨੂੰ ਹੁਣ ਫੈਲਾ ਲਾਂਗੇ, ਸਿਰਕਾ ਘੱਟ ਹੈ ਤੇ ਆਪਾਂ ਹੋਰ ਪਾਵਾਂਗੇ ਕਿਉਂਕਿ ਸੁੱਕ ਗਿਆ ਸਰਫ। ਆਹ ਦੇਖੋ, ਆਪਾਂ ਇਹਦੇ ਨਾਲ ਹੀ ਪਾ ਲੈਂਦੇ ਆ ਤਾਂ ਕਿ ਤਵਾ ਗਿੱਲਾ ਹੋਣਾ ਚਾਹੀਦਾ ਗਾਇਸ। ਜਿੰਨ ਦੇਰ ਤਵਾ ਪੂਰੀ ਤਰ੍ਹਾਂ ਗਿੱਲਾ ਨਹੀਂ ਹੋਏਗਾ। ਆਹ ਦੇਖੋ, ਇਹਨੂੰ ਫੈਲਾ ਲਾਂਗੇ ਆਪਾਂ।
ਠੀਕ ਹੈ, ਆ ਦੇਖੋ, ਕਈ ਵਾਰੀ ਆਪਾਂ ਨੂੰ ਸਮਝ ਨਹੀਂ ਆਉਂਦਾ ਕਿ ਆਪਾਂ ਕਿੱਦਾਂ ਸਾਫ਼ ਕਰੀਏ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਪਾਣੀ, ਥੋੜਾ ਜਿਹਾ ਪਾਣੀ ਪਾਵਾਂਗੇ ਕਿਉਂਕਿ ਸਿਰਕਾ ਹੈ ਨਾ ਜੋ ਸੁੱਕ ਰਿਹਾ ਹੈ। ਆ ਦੇਖੋ ਜੀ, ਦੇਖੋ ਗਾਇਸ, ਦੇਖੋ, ਪੂਰਾ ਫੁੱਲ ਬਟਾ ਫੁੱਲ ਗਰਮ ਕਰਨਾ ਆਪਾਂ। ਦੇਖੋ ਗਾਇਸ, ਗਰਮ ਹੋ ਗਿਆ ਤੇ ਹੁਣ ਆਪਾਂ ਗੈਸ ਕਰ ਦੇਣਾ ਬੰਦ। ਠੀਕ ਹੈ, ਹੁਣ ਆਪਾਂ ਲਵਾਂਗੇ, ਹੁਣ ਇੱਧਰ ਆ ਜਾਓ ਜੀ। ਆ ਦੇਖੋ, ਗੈਸ ਆਪਾਂ ਇੱਧਰ, ਤਵਾ ਇੱਧਰ ਲਿਆਵਾਂਗੇ ਆਪਾਂ। ਗਰਮ ਹੈ ਪੂਰਾ, ਬਰਤਨ ਇਗਨੋਰ ਕਰਿਓ, ਮਾਂਜਣ ਵਾਲੇ ਨੇ। ਦੇਖੋ ਜੀ, ਆਪਾਂ ਲੈ ਲੈਣਾ ਭਾਂਡੇ ਮਾਂਜਣ ਵਾਲਾ ਸਾਬਣ, ਸਟੀਲ ਬੂਰ ਲੈ ਲੈਣਾ। ਦੇਖੋ ਜੀ, ਇਹਦੇ ਨਾਲ ਆਪਾਂ ਲਗਾ ਲੈਣਾ ਸਾਬਣ ਤੇ ਹੁਣ ਇਹਨੂੰ ਆਪਾਂ ਰਗੜਨਾ ਹੈ, ਚਾਰ ਪੰਜ ਮਿੰਟ ਰਗੜਨਾ। ਦੇਖੀ ਜਾਇਓ ਹੁਣ ਤਵਾ ਕਿੰਨਾ ਸੋਹਣਾ ਸਾਫ਼ ਹੁੰਦਾ। ਠੀਕ ਹੈ, ਹੁਣ ਆਪਾਂ ਰਗੜ ਲਿਆ, ਹੁਣ ਆਪਾਂ ਚਾਕੂ ਦੀ ਹੈਲਪ ਲੈਣੀ। ਠੀਕ ਹੈ, ਪਾਪੜੀ ਲੱਥੇਗੀ। ਕੈਮਰਾ ਧੁੰਦਲਾ ਪੈ ਗਿਆ ਧੂਏ ਦੇ ਨਾਲ, ਧੂਆਂ ਬਹੁਤ ਹੋ ਗਿਆ। ਸੋ ਗਾਇਜ਼, ਕਾਫੀ ਹੱਦ ਤੱਕ ਕਾਲੀ ਪਾਪੜੀ ਜਿਹੜੀ ਹੁੰਦੀ ਹੈ ਤਵੇ ਦੀ, ਉਹ ਲੱਥ ਗਈ ਹੈ ਤੇ ਹੁਣ ਰੋਟੀ ਚਿਪਕੇਗੀ ਨਹੀਂ ਤੇ ਵਧੀਆ ਬਣੇਗੀ। ਗਰਮ ਬਹੁਤ ਹੈ। ਬਸ ਇਹਨੂੰ ਇਸੇ ਤਰ੍ਹਾਂ ਹੀ ਰਗੜ ਲੈਣਾ ਹੈ ਤੇ ਤਵਾ ਹੋ ਜਾਣਾ ਆਪਣਾ ਪੂਰਾ ਪ੍ਰੋਪਰ ਸਾਫ਼। ਆ ਦੇਖੋ, ਆ ਕਾਲੀ ਕਾਲੀ ਪਾਪੜੀ ਲੱਥ ਗਈ ਨਾ, ਸੌਖੀ ਲੱਥ ਜਾਂਦੀ ਗਾਇਜ਼ ਇਸ ਤਰੀਕੇ ਦੇ ਨਾਲ। ਹਾਂ, ਮਿੱਠਾ ਸੋਡਾ ਵੀ ਪਾ ਸਕਦੇ ਹੋ ਵਿੱਚ ਤੁਸੀਂ, ਮਿੱਠਾ ਸੋਡਾ ਤਾਂ ਬੈਸਟ ਆ, ਵਿਨੇਗਰ ਦੇ ਨਾਲ ਹੀ ਪਾਣਾ।
ਆ ਦੇਖੋ, ਪਾਪੜੀ ਲੱਥ ਗਈ ਨਾ ਕਾਲੀ ਕਾਲੀ। ਸੋ ਇਸੇ ਤਰੀਕੇ ਨਾਲ ਤੁਸੀਂ ਵੀ ਘਰ ਦੇ ਕਿਚਨ ਦੇ ਤਵੇ ਆਪਣੇ ਸਾਫ਼ ਕਰੋ ਚੰਗੀ ਤਰ੍ਹਾਂ। ਲੋ ਜੀ ਗਾਇਜ਼, ਆਪਣਾ ਹੋ ਗਿਆ ਤਵਾ ਪੂਰੀ ਤਰ੍ਹਾਂ ਐਨ ਸਾਫ਼ ਤੇ ਆਪਾਂ ਇਹਨੂੰ ਹੁਣ ਸਾਫ਼ ਪਾਣੀ 'ਚ ਧੋਈਏ। ਤੇ ਦੇਖੋ ਜੀ, ਥੋੜਾ ਜਿਹਾ ਰਗੜਿਆ ਹੈ ਤੇ ਸਾਰੀ ਪੱਤਰੀ ਉਤਰ ਗਈ ਹੈ ਕਾਲੀ ਕਾਲੀ ਤੇ ਸਾਫ਼ ਹੋ ਗਿਆ। ਦੇਖੋ ਜੀ, ਦੇਖੋ ਜੀ, ਹੋ ਗਿਆ ਨਾ ਸਾਫ਼ ਪੂਰਾ, ਸਾਰੀ ਪੱਤਰੀ ਉਤਰ ਗਈ। ਜੋ ਮੋਟੀ ਮੋਟੀ ਪੱਤਰੀ ਚੰਬੜੀ ਹੋਈ ਸੀ ਨਾ ਕਾਲੀ ਕਾਲੀ, ਸਾਰੀ ਉਤਰ ਗਈ। ਦੇਖੋ ਗਾਇਸ, ਦੇਖਿਆ? ਸੋ ਕਿਵੇਂ ਲੱਗੀ ਤੁਹਾਨੂੰ ਗਾਇਜ਼ ਇਹ ਵੀਡੀਓ? ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਲੈ ਕੇ ਆਨੇ ਤੁਹਾਡੇ ਲਈ ਨਵੀਂ ਵੀਡੀਓ ਤੇ ਨਵਾਂ ਵਲੌਗ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਤੇ ਹੁਣ ਕਰਦੇ ਹਾਂ ਵਲੌਗ the and. ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਤੇ ਨਵੇਂ ਵਲੌਗ ਵਿੱਚ। Bye guys, take care.